ਸਾਰੇ ਕਿਸਾਨ ਭਰਾਵਾਂ ਨੂੰ Allrounder Jatt ਵੱਲੋਂ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਤੁਹਾਨੂੰ ਨਵੀਂ ਤਕਨੀਕ ਦੀ ਖੇਤੀ ਕਰ ਰਹੇ ਹਾਂ, ਉਹ ਦਿਖਾਉਣ ਲੱਗੇ ਹਾਂ। ਆਪਾਂ ਪਹਿਲੀ ਵਾਰੀ ਕਰ ਰਹੇ ਹਾਂ, ਬਾਕੀ ਲੋਕ ਕਰਦੇ ਹੋਣਗੇ ਨਾ ਵੀਰੇ, ਆਪਾਂ ਕਹਿ ਨਹੀਂ ਸਕਦੇ ਨਾ, ਬਥੇਰੇ ਕਰ ਵੀ ਰਹੇ ਨੇ। ਸਭ ਤੋਂ ਪਹਿਲਾਂ ਰਿਕਵੈਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਨਾ, ਲਾਈਕ ਜ਼ਰੂਰ ਕਰ ਦਿਓ। ਆਹ ਦੇਖੋ ਮੇਰੇ, ਮਤਲਬ ਆਪਾਂ ਜੀਰੀ ਵੱਢ ਕੇ ਨਾ ਇਹਦੇ ਵਿੱਚ ਗੱਠਾਂ ਚਕਵਾਤੀਆਂ। ਆਹ ਵਾਹਣ ਆਪਣਾ ਇਦਾਂ ਦੇ ਪਿਆ, ਇਹ ਆਪਣੇ ਤਿੰਨ ਕਿੱਲੇ ਨੇ। ਇੱਧਰ ਆਪਾਂ ਵਾਹ ਰਹੇ ਹਾਂ ਜ਼ਮੀਨ, ਇੱਕ ਵਾਰੀ ਹਰਾਂ ਨਾਲ ਵਾਹਤੀ, ਮਤਲਬ ਇੱਕ ਵਾਰੀ ਹੋਰ ਵਾਹਾਂਗੇ, ਦੂਰ ਕਰਾਂਗੇ ਨਾ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕੀ ਬੀਜ ਰਹੇ ਹਾਂ, ਨਾਲ ਜੁੜੇ ਰਹੋ ਵੀਡੀਓ ਦੇ। ਲੈ ਮਿੱਤਰੋ, ਜਿਵੇਂ ਤੁਹਾਨੂੰ ਪਤਾ ਨਾ, ਆਪਾਂ ਕੱਲ੍ਹ ਇੱਕ ਵਾਰੀ ਹੈਰੋਂ ਫੇਰਤੀ ਤੀ। ਆਹ ਦੇਖੋ ਹੁਣ ਆਪਾਂ ਗਿਆਰਾਂ ਫੁੱਟਾ ਸਾਗਾ ਲੱਕੜ ਦਾ ਆਪਾਂ ਫੇਰਤਾ, ਸਾਰੇ ਡਲੇ ਭੋਰਤੇ ਨਾ। ਹੁਣ ਇਹਦੇ ਬਾਅਦ ਫੇਰ ਆਪਾਂ ਹੈਰੋਂ ਹਲ, ਫੇਰ ਰੂਟਾਵੀਟਰ, ਜਿਵੇਂ ਵੀ ਆਪਾਂ ਫੇਰ ਰਹੇ ਕੁਛ ਵੀ ਸਮਾਨ ਤੁਹਾਨੂੰ ਨਾਲ ਦੇ ਨਾਲ ਕੰਟੀਨਿਊ ਦਿਖਾਈ ਜਾਵਾਂਗੇ। ਆਪਣਾ ਗੁੱਲੂ ਆ ਗਿਆ, ਦੇਖੋ ਬੜਾ ਪਿਆਰ ਕਰਦਾ ਨਾ, ਕਹਿੰਦਾ ਕੁਦਰਤ ਦੇ। ਆਹ ਦੇਖੋ ਪਿਆਰ ਦੇਖੋ, ਇਹਨਾਂ ਦਾ ਹੀ ਮੋਹ ਕਰਿਆ ਕਰੋ ਨਾ। ਡਲੇ ਐਨ ਭੁਰ ਚੁੱਕੇ ਨੇ, ਪੂਰੀ ਡਾਕਰ ਜ਼ਮੀਨ ਹੈ ਇਹ, ਦੇਖੋ ਬਣ ਗਈ ਇੱਕ ਨੰਬਰ। ਬਰੀਕ ਡਲੀ ਰਹਿ ਗਈ, ਇਹਨੂੰ ਜਿਵੇਂ ਭੋਰਦਾ ਆਪਾਂ ਹੈਰੋਂ ਹੁਣ ਛੋਟੀ ਗਿੱਲੀ ਕਰਕੇ। ਲੈ ਮਿੱਤਰੋ, ਆਹ ਦੇਖ ਸਕਦੇ ਤੁਸੀਂ ਸਾਗਰ ਨਾਲ ਪੱਧਰ ਹੋਇਆ ਪਿਆ ਨਾ, ਕੋਈ ਬਰੀਕ ਡਲੀ ਦੀ। ਉਹ ਤੋਂ ਬਾਅਦ ਫੇਰਨ ਲੱਗ ਗਏ ਸੀ ਆਪਾਂ ਹੈਰੋਂ। ਹੈਰੋਂ ਮਤਲਬ ਆਪਾਂ ਇੱਕ ਇੱਕ ਕਿੱਲੀ ਛੱਡ ਕੇ ਦੂਈ 'ਚ ਫੇਰ ਰਹੇ ਨਾ, ਤਾਂ ਕਿ ਬਰੀਕ ਹੋ ਜੇ। ਆਹ ਦੇਖੋ ਜ਼ਮੀਨ ਡਲੇ ਭੋਰਦੀ ਜਾ ਰਹੀ ਹੈ, ਬਰੀਕ ਕਰਦੀ ਜਾ ਰਹੀ ਹੈ ਹੈਰੋਂ ਹਨਾ। ਅੱਠ ਅੱਠ ਦੀ ਹੈਰੋਂ ਆਪਣੀ, ਤੇ ਜਮੀ ਗੱਲ ਬਣਾਤੀ ਜ਼ਮੀਨ ਦੇ ਨਾ। ਅੱਜ ਆਪਾਂ ਖੁੱਲੀ ਛੱਡਤੀ ਸੀ ਸਾਰਾ ਦਿਨ, ਕੱਲ ਹੈਰੋਂ ਫੇਰ ਕੇ ਤੇ ਹੁਣ ਸਾਗਾ ਫੇਰ ਕੇ ਉਹ ਤੋਂ ਬਾਅਦ ਆਪਾਂ ਫੇਰ ਦੁਬਾਰਾ ਹੈਰੋਂ ਫੇਰ ਰਹੇ ਹਾਂ ਛੋਟੀ ਗਲੀ ਜਿਹੀ ਕਰਕੇ। ਇਹ ਤੋਂ ਬਾਅਦ ਫੇਰਦੇ ਆਪਾਂ ਹਲ ਵੀ ਦਿਖਾਉਂਦਾ ਤੁਹਾਨੂੰ, ਫੇਰ ਕੱਲ ਨੂੰ ਕੀ ਕੀ ਕਰਦੇ ਹੋ ਵੀ ਦਿਖਾਵਾਂ। ਕੰਟੀਨਿਊ ਨਾਲ ਜੁੜ ਰਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਹੋਰ ਕਿਸਾਨ ਭਰਾਵਾਂ ਨੂੰ ਵੀ ਪਤਾ ਲੱਗ ਜੇ ਵੀ ਆਹ ਫਸਲਾਂ ਲਈ ਆਹ ਕੁਛ ਕਰਨਾ ਪੈਂਦਾ, ਜ਼ਮੀਨਾਂ ਇੱਦਾਂ ਤਿਆਰ ਹੁੰਦੀਆਂ ਨੇ। ਬਾਕੀ ਤੁਹਾਨੂੰ ਸਾਰਾ ਨੌਲੇਜ ਭਾਈ ਮੇਰੇ ਤੋਂ ਵਾਧੂ ਮੇਰਾ ਵੀਰ ਹੈ ਨਾ, ਉਹਦੇ ਲਈ ਤੁਹਾਡਾ ਵਧੀਆ ਗੱਲ ਹੈ ਨਾ। ਤੇ ਚਲੋ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜੂ, ਇਸ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਚੱਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ। ਇਹ ਖੜਾ ਆਪਣਾ ਫਾਰਮ ਟਰੈਕ ਸੱਠ। ਲੈ ਮਿੱਤਰੋ, ਆਪਣੇ ਹੈਰਾਂ ਤੋਂ ਬਾਅਦ ਨਾ ਫਿਰ ਹਲ ਕੱਟਤੇ, ਹਲ ਨੇ ਬਣਾ ਤੀ ਜ਼ਮੀਨ ਬੜੀ ਘੈਂਟ, ਕਿਉਂਕਿ ਜਿਹੜੀ ਮਾੜੀ ਮੋਟੀ ਪਰਾਲੀ ਰਹਿ ਗਈ ਸੀ ਨਾ, ਉਹ ਸਾਰੀ ਮਤਲਬ ਹੈਰੋਂ ਕਣੀ ਤੋਂ ਹਲਾਂ ਨਾਲ ਖੰਡਿਆ ਕੇ ਮਾਰੀ ਹੈ ਨਾ, ਮਿੱਟੀ ਕੱਢਤੀ। ਨਾਲੇ ਮਾੜੇ ਹਲ ਆਪਣੇ ਡੂੰਘੇ ਮਾਰੇ ਨੇ, ਤਾਂ ਕਿ ਆ ਇਹਨੂੰ ਮਤਲਬ ਪੋਲੀ ਤੇ ਬਿਨਾਂ ਡਲਿਆਂ ਜ਼ਮੀਨ ਨਿਕਲਿਆ ਹੋਇਆ ਨਾ।
ਸਵੇਰੇ ਮਾਰਦਾ ਆਪਾਂ ਰੋਟਾਵੀਟਰ, ਤੁਹਾਨੂੰ ਦਿਖਾਉਂਦੇ ਆ। ਹੁਣ ਉਹ ਰਾਤ ਦੇ ਸਾਢੇ ਦਸ, ਸਵੇਰੇ ਮਿਲਦੇ ਆ ਹਨਾ। ਵੀਡੀਓ ਨਾਲ ਜੁੜੇ ਰਹੋ, ਸਾਰੀ ਦੇਖਿਓ। ਲਈ ਮਿੱਤਰੋ, ਆਪਾਂ ਖਾਰਦੇ ਰੋਟੀ ਬਾਬੇ ਦੀ ਕਿਰਪਾ ਨਾਲ। ਜਸਪ੍ਰੀਤ ਕੌਰ ਖਰੋੜ ਨੇ ਭੇਜ ਤੇ ਆਲੂ ਵਾਲੇ ਪਰੌਂਠੇ, ਨਾਲ ਦਹੀਂ ਬੂੰਦੀ ਪਾ ਕੇ, ਨਾਲ ਲੱਸੀ, ਨਾਲ ਪਾਣੀ ਦੀ ਬੋਤਲ ਠੰਡੇ ਦੀ। ਪਾਪਾ ਜੀ ਦੇਣ ਲੱਗ ਗਏ ਨੇ ਗੇੜੇ, ਕਹਿੰਦਾ ਇੱਕ ਅੱਧਾ ਗੇੜਾ ਮੈਂ ਦੇ ਦੇਣਾ। ਜ਼ਮੀਨ ਦੀ ਦੇਖੋ ਪੂਰੀ ਗੱਲ ਬਣ ਰਹੀ ਆ। ਆਹ ਗੁੱਲੂ ਬੈਠਾ ਖਾ ਕੇ ਆਲੂ ਦਾ ਪਰੌਂਠਾ। ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਤੁਹਾਨੂੰ ਪਤਾ ਆਪਣਾ ਖੇਤ ਸਾਰਾ ਬਿਲਕੁਲ ਤਿਆਰ ਹੋ ਚੁੱਕਾ ਹੈ, ਸਿਰਫ ਮਸ਼ੀਨ ਦੀ ਵੇਟ ਆ, ਮਸ਼ੀਨ ਆ ਰਹੀ ਆ। ਆਪਾਂ ਬਾਈ ਇਹਦੇ ਵਿੱਚ ਮਤਲਬ ਇੱਕ ਏਕੜ ਦੇ ਹਿਸਾਬ ਨਾਲ ਹੈ ਨਾ ਇੱਕ ਥੈਲਾ ਡੀ ਏ ਪੀ ਦਾ, ਜਿਹਨੂੰ ਡਾਈ ਅਮੋਨੀਆ ਕਹਿ ਦਿੰਦੇ ਨੇ, ਤੇ ਆਪਾਂ ਇਹਦੇ ਵਿੱਚ ਬੀਜਿਆ ਵੀਰੇ ਸਰੋਂ, ਸਰੋਂ ਦੇ ਕਰ ਰਹੇ ਆਪਾਂ ਤਿੰਨ ਕਿੱਲੇ, ਤਿੰਨ ਸਵਾ ਤਿੰਨ ਕਿੱਲੇ। ਤੇ ਬਾਕੀ ਬਹੁਤ ਤਰ੍ਹਾਂ ਦੇ ਬੀਜ ਨੇ ਨਾ, ਪਰ ਆਪਾਂ ਸਟਾਰ ਐਗਰੀ ਸੀਡਸ ਵਾਲਿਆਂ ਦਾ ਬੀਜ ਰਹੇ ਹਾਂ, ਸਟਾਰ ਇੱਕ ਸੌ ਸਟਾਰ ਦਸ ਪੰਦਰਾਂ, ਮਤਲਬ ਉਹਦਾ ਕਹਿੰਦੇ ਨੇ ਮਸ਼ੀਨ ਨਾਲ ਸੱਤ ਸੌ ਅੱਠ ਸੌ ਗ੍ਰਾਮ ਪਊਗਾ। ਬਾਕੀ ਚਲੋ ਆਪਾਂ ਕਿਲੋ ਦੇ ਹਿਸਾਬ ਨਾਲ ਲਿਆਏ ਹਨਾ, ਕਿਉਂਕਿ ਵੱਧ ਘੱਟ ਜਾਂਦਾ। ਬਾਕੀ ਉਹ ਤਾਂ ਕਹਿੰਦੇ ਨੇ ਬਾਰਾਂ ਤੋਂ ਪੰਦਰਾਂ ਦੇ ਵਿੱਚ ਕੁਆਂਟਲ ਝਾੜ। ਬਾਕੀ ਦੇਖੋ ਪਰਮਾਤਮਾ ਕਿੰਨਾ ਕਰਦਾ, ਪਰਮਾਤਮਾ ਨੂੰ ਤੁਸੀਂ ਵੀ ਰਿਕੁਐਸਟ ਕਰੋ ਵੀ ਝਾੜ ਵੱਧਦੇ ਰਹੇ, ਕਿਉਂਕਿ ਜੀੜੀ ਬਾਈ ਬਹੁਤ ਘੱਟ ਰਹਿ ਗਈ ਇਹਨਾਂ ਕਿੱਲਿਆਂ 'ਚ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਹਿੰਦਾ ਤੰਦਰੁਸਤੀ ਚਾਹੀਦੀ ਆ, ਜੀਆਂ ਸੁੱਖ ਚਾਹੀਦੀ ਆ, ਘੱਟ ਵੱਧ ਚੱਲਦੇ ਰਹਿੰਦੇ ਨੇ, ਬੰਦਾ ਹਿੰਮਤ ਨਾ ਹਾਰੇ, ਇਨਸਾਨ ਉਹੀ ਆ ਕਹਿੰਦਾ ਜੋ ਪਰਮਾਤਮਾ ਦਾ ਮੰਨ ਕੇ ਚੱਲੇ, ਜੋ ਪਰਮਾਤਮਾ ਚਾਹੇ ਵੀ ਉਹੀ ਹੁੰਦਾ ਹਨਾ। ਤੇ ਬਾਕੀ ਆਪਾਂ ਇਹਦੇ ਵਿੱਚ ਹੋਰ ਅਜੇ ਕੁਛ ਨਹੀਂ ਪਾ ਰਹੇ, ਬਾਕੀ ਕੀ ਰਿਹਾ ਸਪਰੇਅ ਕਰਾਂਗੇ ਉਹ ਵੀ ਆਪਾਂ ਤੁਹਾਨੂੰ ਨਾਲ ਦੇ ਨਾਲ ਅਪਡੇਟ ਦਿੰਦੇ ਰਹਾਂਗੇ, ਵੀਡੀਓ ਪਾਉਂਦੇ ਰਹਾਂਗੇ ਹਨਾ। ਤੇ ਆਪਾਂ ਸਟਾਰ ਦਸ ਪੰਦਰਾਂ ਬੀਜ ਰਹੇ ਹਾਂ, ਨਾਲ ਡੀ ਏ ਪੀ ਬੀਜ ਰਹੇ ਹਾਂ, ਵਿੱਚ ਬਾਈ ਕੋਈ ਸਲਫਰੀ ਪਾ ਰਿਹਾ, ਕੋਈ ਕੁਛ ਪਾ ਰਿਹਾ, ਪਰ ਆਪਾਂ ਨੇ ਕੁਛ ਵੀ ਪਾ ਰਹੇ, ਕਿਉਂਕਿ ਆਪਣੀ ਬਈ ਡਾਕਰ ਧਰਤੀ ਹੈ ਨਾ, ਸੌ ਬਟਾ ਸੌ, ਬਾਕੀ ਤਕੜੀ ਜ਼ਮੀਨ ਆ। ਬਾਕੀ ਜੋ ਕੁਛ ਪਾਵਾਂਗੇ ਬਾਅਦ ਚੋਂ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਸ਼ੀਨ ਦੀ ਬਿਜਾਈ ਆਉਣ ਵਾਲੀ ਆ ਨਾ, ਸਾਰਾ ਕੁਛ ਨਾਲ ਜੁੜੇ ਰਹੋ ਵੀਡੀਓ ਦੇ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਵਾ ਵੀਰੇ, ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ Allrounder Jatt ਨੂੰ। ਬਾਕੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸਾਨਾਂ ਨੂੰ, ਕਿਸਾਨ ਭਰਾਵਾਂ ਨੂੰ ਇਹਨਾਂ ਬਾਰੇ ਨੌਲੇਜ ਮਿਲ ਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਮੇਰੇ ਵੀਰ ਹਨਾ। ਨਾਲ ਜੁੜੇ ਰਹੋ ਅੱਜ ਸਾਰੀ ਐਂਡ ਤੱਕ ਦੇਖਿਓ ਵੀਡੀਓ। ਲੈ ਮਿੱਤਰੋ, ਵੀਰਾ ਆ ਗਿਆ ਫੋਰ ਬਾਈ ਫੋਰ ਲੈ ਕੇ ਅਰਜਨ ਨੋਵੋ ਸ਼ਕਤੀਮਾਨ ਹੈ ਮਸ਼ੀਨ ਆ। ਪਾ ਰਿਹਾ ਬੀਜ ਬਾਈ, ਕਹਿੰਦਾ ਪੰਜ ਸੌ ਤੋਂ ਲੈ ਕੇ ਛੇ ਸੌ ਦੇ ਗ੍ਰਾਮ ਦੇ ਵਿੱਚ ਵਿੱਚ ਬੀਜ ਪਾਉਣਾ ਆਪਾਂ ਨੇ। ਆਹ ਬੀਜ ਚੈੱਕ ਕਰ ਸਕਦੇ ਹੋ, ਮੋਟਾ ਬੀਜ ਹੁੰਦਾ ਇਹਦਾ।
ਇੱਕ ਕੱਟਾ ਮਤਲਬ ਇੱਕ ਥੈਲਾ ਡੀ ਏ ਪੀ ਦਾ ਪਾ ਰਿਹਾ। ਬਾਕੀ ਸਾਨੂੰ ਆਪਾਂ ਬਜਾਈ ਦਿਖਾਉਂਦੇ ਹਾਂ ਬੀਜ ਦੇ ਦੀ ਨਾ, ਖੁੱਡ ਕਿੱਦਾਂ ਨਿਕਲਦੇ ਨੇ, ਸਾਰਾ ਸਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ। ਲੈ ਮਿੱਤਰੋ, ਆ ਦੇਖ ਲਓ, ਪੂਰੀ ਘੈਂਟ ਬਿਜਾਈ ਕਰ ਰਿਹਾ ਕੋਈ ਜ਼ਮੀਨ ਦੀ ਗੱਲ ਬੜੀ ਘੈਂਟ ਬਣੀ ਹੋਈ ਸੀ ਵਾਹਿਗੁਰੂ ਦੀ ਮਿਹਰ ਨਾਲ ਹਨਾ। ਤੇ ਜਿਹੜਾ ਟਰੈਕਟਰ ਦਾ ਬਾਈ ਫੋਰ ਬਾਈ ਫੋਰ ਦਾ ਬੈੱਡ ਬਹੁਤ ਵਧੀਆ ਬਣੇ। ਤੇ ਇੱਕ ਟਰੈਕਟਰ ਪਿੱਛੇ ਆਪਾਂ ਤਵੀਆਂ ਪਾ ਕੇ ਖੜਾਤੇ ਤੇ ਸੋਨੀ ਬਾਈ ਹੁਣੀ ਬੈਠੇ ਤੇ ਆਏ, ਚਾਹ ਪੀ ਕੇ ਹਟੇ ਤੇ ਨਾ ਹੁਣ। ਆਹ ਦੇਖੋ, ਮਤਲਬ ਪੂਰੇ ਪ੍ਰੋਪਰ ਵਧੀਆ ਜਿਹੜੀਆਂ ਤੁਹਾਨੂੰ ਐਂ ਲਿਖਦੇ ਨੇ ਨਾ ਬਣੀਆਂ ਹੋਈਆਂ ਬੈੱਡ, ਇਹਨਾਂ ਦੇ ਜਿਹੜੇ ਲੀਕਾਂ ਆਈਆਂ ਨੇ, ਇਹ ਤੇ ਆਪਣੀ ਸਰੋਂ ਜੰਮੀ ਹੋਈ ਦੋਹਾਂ ਦੇ ਬੈੱਡ ਦੇ ਆਲੇ ਦੁਆਲੇ, ਗੱਬੇ ਜਗ੍ਹਾ ਖਾਲੀ ਆ ਬਈ ਬਿਲਕੁਲ। ਤੇ ਇਹਨਾਂ ਨੇ ਬਸ ਉਹ ਆਪਾਂ ਨੂੰ ਦੋ ਦੋ ਚਾਰ ਚਾਰ ਉਂਗਲੇ ਪਾਣੀ ਲਾਉਣਾ ਨਾ। ਆਹ ਦੇਖੋ, ਆਹ ਜਿਹੜੀ ਤਵੀ ਇੱਕ ਪਾਸੇ ਲੱਗਦੀ ਏਰੀਆ, ਜਦੋਂ ਵਾਪਸ ਆਊਗਾ ਇਹਦੇ ਉੱਪਰ ਦੀ ਇੱਕ ਟਾਇਰ ਜਾਊਗਾ, ਜਿਹਦੇ ਕਾਰਨ ਖੁੱਡ ਸਿੱਧੇ ਜਾਂਦੇ ਨੇ, ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਆਹ ਦੇਖੋ ਬਾਈ, ਪ੍ਰੋਪਰ ਮਤਲਬ ਬਹੁਤ ਵਧੀਆ ਬੀਜੀ ਹੈ ਬਾਈ ਨੇ, ਇਹੋ ਜਿਹੀ ਗੱਲ ਨਹੀਂ। ਹਾਂ, ਦੇਖ ਸਕਦੇ ਹੋ ਤੁਸੀਂ ਆਪ। ਆਹ ਥੋੜ੍ਹੀ ਜਗ੍ਹਾ ਰਹਿ ਗਈ ਤੀ, ਸ਼ਾਮ ਨੂੰ ਇਹ ਤੇ ਆਪਾਂ ਸਪਰੇਅ ਕਰ ਦਿੰਦੇ ਜੇ ਪੈੜੀ ਦੀ। ਆਹ ਤਵੀਆਂ ਵਾਲਾ ਜਿੰਦਰਾ ਵੱਟ ਕੱਢਾਂਗੇ ਇਹਦੇ ਨਾਲ ਆਪਾਂ, ਸਪੈਸ਼ਲ ਹੁੰਦੇ ਆ ਆਲੂਆਂ ਵਾਸਤੇ, ਮਟਰਾਂ ਵਾਸਤੇ, ਸਰੋਂ ਵਾਸਤੇ। ਹੁਣ ਦੇਖੋ ਅੱਗੇ ਵੱਟਾਂ ਪਾਵਾਂਗੇ ਆਪਾਂ, ਆਜੋ ਨਾਲ ਦੇਖ ਕਿਵੇਂ ਪਊ ਵੱਟ, ਕਿੰਨੀ ਘੈਂਟ ਪਾਉਂਦਾ ਇਹ ਵੱਟ। ਪਹਿਲਾਂ ਇੱਕ ਵਾਰੀ ਕਰਤੀ ਸੀ ਉਧਰੋਂ, ਆ ਦੂਈ ਵਾਰੀ ਫਿਰ ਦੁਬਾਰੋਂ ਬਾਈ ਕਹਿੰਦਾ ਵਿੱਚੋਂ ਸਾਫ਼ ਕਰ ਦੂਗਾ ਐ ਮਿੱਟੀ ਵੀ ਨਾ ਖੁੱਡ ਢਹਿਣਗੇ, ਵਾਪਸ ਇਹਦੇ ਉੱਪਰ ਦੀ ਲੈ ਲਾ ਲਈ ਜਾਂਦੇ। ਪਰਮਾਤਮਾ ਦੀ ਮਿਹਰ ਨਾਲ ਆਪਣੀ ਸਰੋਂ ਬੀਜ ਚੁੱਕੀ ਆ ਬਈ, ਸਟਾਰ ਦਸ ਪੰਦਰਾਂ। ਖੁੱਡ ਦੇਖ ਲਓ ਬਿਲਕੁਲ ਸਿੱਧੇ ਨੇ। ਆਪਾਂ ਸਵਾ ਤਿੰਨ ਕਿੱਲੇ ਬੀਜੇ ਨੇ। ਬਾਕੀ ਕੱਲ੍ਹ ਨੂੰ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਕੋਈ ਨਹੀਂ ਹੈਗਾ, ਮਤਲਬ ਆਪਾਂ ਪਾਣੀ ਨਹੀਂ ਲਾਉਣਾ, ਠੀਕ ਆ। ਬਾਕੀ ਜਿਹਨਾਂ ਦੀ ਸੁੱਕ ਹੁੰਦੀ ਆ ਜ਼ਮੀਨ, ਉਹ ਪਾਣੀ ਲਾਉਂਦੇ ਨੇ ਵੀਰੇ। ਆਪਣੇ ਗਿੱਲ ਬਹੁਤ, ਤੁਸੀਂ ਆਪ ਦੇਖ ਸਕਦੇ ਹੋ। ਉਹ ਬਾਈ ਜਿਹੜਾ ਬੀਜ ਕੇ ਕਹਿੰਦਾ ਤੈਨੂੰ ਕੋਈ ਚੱਕਰ ਨਹੀਂ ਹੈਗੀ ਹਨਾ, ਹੋਰ ਦੇ ਬਹੁਤ ਬੀਜ ਰਹੇ ਉਹ, ਬਾਕੀ ਉਹਨਾਂ ਨੇ ਆਪਣੀ ਬੀਜੀ ਆ। ਤੇ ਵੀਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਬਾਕੀ ਆਪਾਂ ਇਹਦੇ ਨਾਲ ਜਿੰਨੇ ਵੀ ਕਾਰਵਾਈਆਂ ਕਰਾਂਗੇ, ਜਿਹੜੀ ਵੀ ਅਪਡੇਟ ਹੋਊ ਉਹ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਹਨਾ। ਜੰਮਿਆ ਵਾ ਜੰਮ ਦੱਸਾਂਗੇ, ਬਾਕੀ ਕੀ ਸਪਰੇਆਂ ਕੀ ਕਰ ਰਹੇ। ਬਾਕੀ ਤਾਂ ਕਬਾੜ ਦੇਖੋ ਕੀ ਹੋਊ ਪਤਾ ਨਹੀਂ, ਪਰ ਆਪਾਂ ਇਹਦੇ ਵਿੱਚ ਪੈਡੀ ਸਪਰੇਅ ਕਰ ਦਾਂਗੇ ਕੱਲੀ ਜਿਹੜੀ ਪੀਲੀ ਦਵਾਈ ਹੁੰਦੀ ਆ, ਕੁਛ ਤੀਹ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਫਰਕ ਪਾਊ ਕਬਾੜ ਨੂੰ ਨਾ, ਘੱਟ ਨਿਕਲੂਗਾ। ਬਾਕੀ ਚਲੋ ਮਿਲਦੇ ਹਾਂ ਨਾ ਤੁਹਾਨੂੰ ਅਗਲੀ ਵੀਡੀਓ ਨਾਲ। ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। Allrounder Jatt ਨੂੰ thank you ਤੁਹਾਡਾ ਸਾਰਿਆਂ ਦਾ।